ਇੱਕ ਪੰਜਾਬ ਦੇ ਵਿੱਚ ਐਨਵਾਇਰਮੈਂਟਲ ਕਲੀਅਰੈਂਸ ਦੀਆਂ ਫੀਸਾਂ ਜਿਹੜੀਆਂ ਸੀਗੀਆਂ, ਉਹ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਬਹੁਤ ਸੈਂਸਿਟਿਵ ਇਸ਼ੂ ਹੈ ਔਰ ਉਹਦੇ ਵਿੱਚ ਇੰਡਸਟਰੀ ਦਾ ਵੀ ਕੰਸਰਨ ਰਹਿੰਦਾ ਸੀਗਾ ਕਿ ਜੀ ਉਹ ਜਿਹੜੀ ਐਨਵਾਇਰਮੈਂਟਲ ਕਲੀਅਰੈਂਸ ਦੀਆਂ ਫੀਸਾਂ ਪੰਜਾਬ ਦੇ ਵਿੱਚ ਜ਼ਿਆਦਾ ਨੇ, ਉਹਦੇ ਬਾਰੇ ਕਾਫੀ ਇੰਡਸਟਰੀ ਤੋਂ ਵੀ, ਬਾਕੀ ਸਾਥੀਆਂ ਤੋਂ ਵੀ ਜਿਹੜੀਆਂ ਰਿਪਰੈਜ਼ੈਂਟੇਸ਼ਨਸ ਆਉਂਦੀਆਂ ਰਹੀਆਂ। ਉਹਦੇ ਤਹਿਤ ਉਹਨਾਂ ਦੀ ਰੈਸ਼ਨਲਾਈਜੇਸ਼ਨ ਹੈ ਜਿਹੜੀ ਉਹ ਕੀਤੀ ਹੈ। ਪਹਿਲਾਂ ਇਹ ਹੁੰਦੀ ਸੀ ਕਿ ਸਪੋਜ਼ ਕਿਸੇ ਨੇ 5 ਕਰੋੜ ਦੀ ਇਨਵੈਸਟਮੈਂਟ ਕਰਨੀ ਹੈ, ਪਹਿਲਾਂ ਸੀਗਾ 1 ਕਰੋੜ ਮਗਰ 10,000 ਰੁਪਇਆ। ਉਹ ਜਿਵੇਂ ਜਿਵੇਂ ਜਿੰਨੀ ਜਿੰਨੀ ਇਨਵੈਸਟਮੈਂਟ ਵੱਧਦੀ ਜਾਂਦੀ ਸੀਗੀ, ਓਨਾ ਹੀ ਉਹ ਮਲਟੀਪਲਾਈਡ ਬਾਈ 10,000 ਹੋਈ ਜਾਂਦਾ ਸੀਗਾ। ਸੋ ਹੁਣ ਉਹ ਜਿਹੜਾ ਕੀਤਾ ਗਿਆ ਹੈ, ਉਹ ਉਹਦੀਆਂ ਸਲੈਬਸ ਫਿਕਸ ਕੀਤੀਆਂ ਨੇ ਕਿ ਸੱਤ ਸਲੈਬਸ ਬਣਾ ਦਿੱਤੀਆਂ ਗਈਆਂ। ਜੇ ਸਪੋਜ਼ 5 ਕਰੋੜ ਤੱਕ ਦੀ ਇਨਵੈਸਟਮੈਂਟ ਹੈ, ਜਿੱਥੇ 50,000 ਰੁਪਏ ਪਹਿਲਾਂ ਲੱਗਦਾ ਸੀਗਾ, ਹੁਣ ਉਹ 25,000 ਲੱਗੂਗਾ, to be on the lowest side। ਔਰ ਜਿਹੜੀ ਸੱਤਵੀਂ ਕੈਟਾਗਰੀ ਹੈ, ਸਲੈਬ ਹੈ, ਉਹ ਜੇ ਸਪੋਜ਼ ਕਿਸੇ ਦੀ 1000 ਕਰੋੜ ਰੁਪਏ ਦੀ ਇਨਵੈਸਟਮੈਂਟ ਹੈ ਜਾਂ ਓਵਰ ਐਂਡ ਅਬਵ 1000 ਕਰੋੜ ਹੈ, ਤੇ ਉਹ ਜਿੱਥੇ ਪਹਿਲਾਂ 1 ਕਰੋੜ ਬਣ ਜਾਂਦਾ ਸੀ ਜਾਂ ਉਸ ਤੋਂ ਵੀ ਵੱਧ ਬਣ ਜਾਂਦਾ ਸੀਗਾ, ਹੁਣ ਉਹਦੀ ਫਿਕਸੇਸ਼ਨ ਹੈ ਜਿਹੜੀ ਉਹ 75 ਲੱਖ ਰੁਪਏ ਤੇ ਕਰ ਦਿੱਤੀ ਗਈ ਹੈ। ਇਹਦੇ ਨਾਲ ਮੈਂ ਸਮਝਦਾ ਕਿ ਇੰਡਸਟਰੀ ਹੈ ਜਿਹੜੀ, ਇਨਵੈਸਟਮੈਂਟ ਹੈ ਜਿਹੜੀ, ਉਹ ਪੰਜਾਬ ਦੇ ਵਿੱਚ ਕਾਫੀ ਹੱਦ ਤੱਕ ਪ੍ਰਮੋਟ ਹੋਏਗੀ ਔਰ ਕਾਫੀ ਉਹਨਾਂ ਨੂੰ ਸਹੂਲਤ ਇਸ ਚੀਜ਼ ਨਾਲ ਮਿਲਣੀ ਹੈ।